ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਮਣਕਿਆਂ ਵਾਲੀ ਦੇ ਵਿੱਚ। ਮਣਕਿਆਂ ਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਮਿੱਤਰੋ, ਹਰਦਾਸੇ ਦਾ ਬਿਲਕੁਲ ਗਵੰਡੀ ਜਿਹਾ ਪਿੰਡ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ। ਬਾਈ ਦਾ ਲਖਵੀਰ ਸਿੰਘ ਲੱਖਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਦੋ ਆ। ਆ ਝੋਟੀ ਨਾਲ ਦੋ ਦੇ ਦੰਦ ਪੂਰੇ ਕਰਕੇ ਚੌਕ ਦੇ ਚੱਕ ਦੀ ਆ। ਝੋਟੀ ਥੱਲੋਂ ਬੜਾ ਬ੍ਰਾਂਡ ਆ, ਭਾਅ ਬੜਾ ਲੋਟ ਆ, ਚੀਜ਼ ਬੜੀ ਟਿਕਾਣੇ ਦੀ ਆ। ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ ਆਪਾਂ। ਲੱਖੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ ਦੇ ਸਾਰੇ?
ਬਹੁਤ ਵਧੀਆ, ਬਹੁਤ ਵਧੀਆ ਬਾਈ ਜੀ। ਹਾਂਜੀ, ਚੜ੍ਹਦੀ ਕਲਾ ਬਾਈ ਜੀ ਇੱਥੇ।
ਅੱਛਾ ਲੱਖੇ ਬਾਈ, ਦੋ ਜਾਨਵਰ ਅੱਜ, ਦੋਵਾਂ ਦੇ ਭਾਅ ਪਟਾਕਿਆਂ ਵਾਲੇ।
ਹਾਂਜੀ ਬਾਈ ਜੀ, ਦੋ। ਹਾਂਜੀ ਹਾਂਜੀ ਹਾਂਜੀ, ਅੱਜ ਆਫਰ ਹੀ ਆ ਬਾਈ ਜੀ ਦੀਵਾਲੀ ਦਾ।
ਠੀਕ ਆ ਬਾਈ, ਬਸ ਠੀਕ ਆ।
ਹਾਂਜੀ ਹਾਂਜੀ ਵੀਰੇ, ਦੋ ਦੰਦਾਂ ਚ ਝੋਟੀ ਆ।
ਇਹਦੇ ਬਾਰੇ ਦੱਸੀ ਬਾਈ ਕੀ ਡਿਟੇਲ ਆ। ਠੀਕ ਆ,
ਹਾਂ, ਇਹਨੂੰ ਸੂਈ ਨੂੰ ਕੋਈ ਅੱਠ ਤੋਂ ਦਸ ਦਿਨ ਹੋ ਗਏ ਹੋਣੇ ਆ ਜੀ।
ਅੱਠ ਤੋਂ ਦਸ ਦਿਨ।
ਹਾਂ, ਕੱਟਾ ਭਾਗਾ ਜੀ ਇਹਦੇ ਆ ਨੀਲੀ ਦਾ।
ਕੱਟਾ ਇਹਦੇ ਆ ਮਗਰ ਹੈ, ਆ ਕੱਟਾ ਮਗਰ, ਠੀਕ ਆ।
ਹਾਂ, ਆ ਨੀਲੀ ਰਾਵੀ ਦਾ ਕੱਟਾ ਪਿਓਰ ਦੇ। ਹਾਂ, ਇਹਨੂੰ ਦਸ ਦਿਨ ਮੰਨ ਲਈਏ ਬਾਈ ਜੀ ਆਪਾਂ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ? ਦਸ ਦਿਨ। ਕਿੰਨੇ ਦੁੱਧ ਤੇ ਚੱਲਦੀ ਆ?
ਹਾਂ, ਇਹ ਨੌ ਕਿਲੋ ਕੰਡੇ ਵਾਲਾ ਦੁੱਧ ਆਪਾਂ ਚਵਾ ਦਿਆਂਗੇ ਬਾਈ ਜੀ।
ਉਹ ਲਾਈਟ ਵਾਲੇ ਪਾਸੇ ਨੂੰ ਲੈ ਜੀ। ਠੀਕ ਆ ਬਾਈ, ਠੀਕ ਆ। ਹਾਂ ਹਾਂ, ਝੋਟੀ ਚੰਗੀ ਬਹੁਤ ਆ ਬਾਈ।
ਹਾਂ, ਬਹੁਤ ਖਰੀ ਸਾਊ ਬਾਈ ਜੀ, ਕੋਈ ਮਾੜਾ ਜਿਹਾ ਪੈਰ ਤੋਂ ਪੈਰ ਨਹੀਂ ਪੱਟਦੀ।
ਹਾਂ ਹਾਂ, ਦੁੱਧ ਹੁਣ ਨੌ ਕਿਲੋ ਕੰਡੇ ਲਾ ਦਿਆਂਗੇ। ਹੈ, ਕਿਆ ਬਾਤ ਆ।
ਹਾਂ ਹਾਂ, ਕੰਡਾ ਲਵਾ ਕੇ ਦੇਵਾਂਗੇ ਬਾਈ ਜੀ ਆਪਾਂ, ਚਵਾ ਕੇ ਦੇਵਾਂਗੇ ਵੀਰੇ।
ਦੁੱਧ ਦਸ ਕਿਲੋ ਦੇਈ ਜਾਊਗੀ ਝੋਟੀ ਹੱਸ ਕੇ।
ਮੈਂ ਨਾ ਦਸ ਗਿਆਰਾਂ ਕਿਲੋ ਆਰਾਮ ਨਾਲ ਬਾਈ ਜੀ।
ਹੂੰ, ਸ਼ੌਕੀਨ ਬਹੁਤ ਆ ਹਨਾ ਬਾਈ ਦੀ।
ਹਾਂ, ਸ਼ੌਕੀਨ ਬਹੁਤ ਆ ਕੁੰਡੇ ਸਿੰਗਾਂ ਦੀ ਬਾਈ ਜੀ।
ਥੱਲੋਂ ਵੇ ਕਿੱਡੀ ਖਰੀ ਆ ਹਨਾ, ਜਿਵੇਂ ਪਹਿਲਾਂ ਨਾ ਯਾਰ ਐ ਦਾਣੇ ਵਰਗੀ ਕੱਟੀ ਪਈ ਯਾਰ।
ਹਾਂ, ਬੜਾ। ਹਾਂ ਹਾਂਜੀ ਹਾਂਜੀ, ਆ ਚਵਾਈ ਦੇ ਵਿੱਚ ਪੋਲੀ ਫੁੱਲ ਵੀਰੇ, ਤੂੰ ਵਰਗੀ।
ਕਿਹੜੀਆਂ ਗੱਲਾਂ ਬਈ। ਠੀਕ ਆ ਯਾਰ ਬਾਈ। ਹੂੰ, ਠੀਕ ਆ ਬਾਈ, ਠੀਕ ਆ ਯਾਰ। ਆਹ ਥਣ ਵੇਖ ਲਓ ਬਾਈ, ਹਾਂ ਬੜਾ ਚੰਗਾ।
ਹਾਂਜੀ, ਬਹੁਤ ਵਧੀਆ ਥਣ ਥੁਣਾ ਹੈ, ਲੰਮਾ ਥਣ।
ਤੇ ਮੂੰਹ ਵੀ ਵਿਖਾ ਦੀ ਪੈਂਦਾ ਕਿਰਾਂ ਦੀ।
ਹਾਂ, ਅੱਗੇ ਸਿੰਘਾਂ ਸੁੰਗਾਂ ਤੇ ਮਾਰਦੇ ਕੈਮਰਾ ਵੀਰੇ।
ਆ ਆ ਇਹਦਾ ਮੂੰਹ ਆ ਬਾਈ। ਹਾਂ
ਹਾਂ ਹਾਂ, ਅੱਖਾਂ ਬਿੱਲੀਆਂ ਵੀਰੇ।
ਹਾਂ, ਚਲੋ ਤਾਂ ਕੋਈ ਨਹੀਂ, ਬਸ ਲਾਈਟ ਦਾ ਹਨੇਰਾ ਥੋੜਾ ਜਿਹਾ।
ਹਾਂ
ਹਾਂ, ਆ ਲੈ ਬਾਈ, ਆ ਕਲੀਅਰ ਕਰ ਲਓ ਬਾਈ। ਠੀਕ ਆ ਬਾਈ, ਚਲ। ਅੱਛਾ ਰੇਟ
ਰੇਟ ਬਾਈ ਬਸ ਯਾਰ ਮੁੱਲ ਜਿੰਨਾ ਭਾਵੇਂ ਅੱਸੀ ਪਚਾਸੀ ਜਿੰਨਾ ਮਰਜ਼ੀ ਕਹੇ, ਬਿਆਸੀ ਹਜ਼ਾਰ ਰੁਪਏ ਦੀ ਆਪਾਂ ਜੱਸ ਨੋ ਬਸ ਦੇ ਦਈਏ।
ਬਿਆਸੀ ਹਜ਼ਾਰ ਤੋਂ ਛੋੜ ਤਾਂ ਕਰ ਦੇਗਾ।
ਹਾਂ, ਚਾ ਮੌਕੇ ਤੇ ਕਰ ਦਿਆਂਗੇ ਵੀਰੇ ਜਿੱਥੇ ਦੇਣਾ।
ਚੱਲ ਬਸ ਠੀਕ ਆ ਯਾਰ। ਕੱਟਾ ਇਹਦੇ ਮਗਰ ਹੈ।
ਹਾਂ, ਕੱਟਾ ਵਗੈਰਾ ਵੀਰੇ ਮਗਰ।
ਕਿਹੜਾ ਭਾ ਯਾਰ ਝੋਟੀਆਂ ਦਾ, ਮੰਦਾ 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 ਆਵਾ ਮੰਦਾ।
ਹਾਂ
ਇਹਦੇ ਬਾਰੇ ਦੱਸੀ ਬਾਈ।
ਹਾਂ ਵੀਰੇ, ਦੂਜੇ ਸੂਏ ਆ ਝੋਟੀ, ਇਹਨੂੰ ਕੋਈ ਮੰਨ ਲਓ ਸੂਈ ਨੂੰ ਮਹੀਨਾ ਆਪਾਂ ਮੰਨ ਲਈਏ।
ਠੀਕ ਆ,
ਹਾਂਜੀ, ਇਹਦੇ ਮਗਰ ਕੱਟੀ ਆ ਬਾਈ ਜੀ, ਉਹ ਪਰਲੇ ਬੰਨੇ ਕੱਟੀ ਮੜੀ ਦੀਪ ਸਿੰਘ ਮਾਰਦੀ ਆ ਕੱਟੀ।
ਕਿਹੜੀ ਕੱਟੀ ਆ? ਪਰਟੀ ਪਰਲੇ। ਕਿੰਨੇ ਦੁੱਧ ਤੇ ਚੱਲਦੀ ਬਾਈ ਹੁਣ?
ਇਹ ਵੀਰੇ ਦੁੱਧ ਦੇ ਦੂਜਾ ਦਸ ਕਿਲੋ ਹੋਊਗਾ।
ਦਸ ਕਿਲੋ।
ਹਾਂਜੀ ਵੀਰੇ, ਆਹ ਇੱਕ ਨੰਬਰ ਦੀ ਵੀਰੇ।
ਚੋਣ ਚਾਣ ਕਿੰਨੇ ਦੀ ਦੇ ਦੀ ਅੱਜ?
ਇਹ ਵੀਰੇ ਯਾਰ ਆਪਾਂ ਮੁੱਲ ਭਾਵੇਂ ਦਾ ਪਝੱਤਰ ਕਰ ਲਈਏ, ਛਿਹੱਤਰ ਕਰ ਲਈਏ, ਬਹੱਤਰ ਹਜ਼ਾਰ ਦੀ ਜੱਸ ਨੂੰ ਕਰਦੀ।
ਲਾਈਟ ਵਾਲੇ ਪਾਸੇ ਨੂੰ ਲੈ ਜੀ ਬਈ ਸੱਜਣ, ਉਧਰ ਨੂੰ ਲੈ ਜਾ ਪਰਾਂ ਨੂੰ, ਬਾਹਰ ਨੂੰ ਤੋੜ।
ਹਾਂ, ਬਾਹਰ ਨੂੰ ਤੋਰ ਦੇ ਚੱਲ ਥੋੜੇ ਚਾਨਣਾ।
ਠੀਕ ਆ, ਚੋਣ ਚਾਣ ਚੰਗਾ ਲੱਗਾ ਬਾਈ।
ਇੱਕ ਨੰਬਰ ਦੀ ਵੀਰੇ ਚਵਾਈ ਹੋਊਗੀ, ਪੋਲੀ ਚਵਾਈ ਹੋਊ।
ਠੀਕ ਆ ਬਾਈ, ਇਹਦੇ ਮੈਂ ਦਸ ਲੀਟਰ ਦੁੱਧ ਤਿਆਰ ਆ। ਹੈ, ਕਿਆ ਬਾਤ।
ਹਾਂਜੀ ਹਾਂਜੀ ਵੀਰੇ, ਦਸ ਲੀਟਰ ਚਵਾ ਕੇ ਦੇਵਾਂਗੇ ਵੀਰੇ, ਹਾਂ ਵੀਰੇ ਯਾਰ ਮੁੱਲ ਇਹਦਾ ਭਾਵੇਂ ਪਝੱਤਰ ਕਰ ਲਈਏ, ਆਪਾਂ ਬਹੱਤਰ ਹਜ਼ਾਰ ਦੀ ਜੱਸ ਨੂੰ ਕਰ ਦਈਏ ਬਸ ਯਾਰ।
ਠੀਕ ਹੈ, ਕੀ ਭਾਅ ਇਹਦਾ ਯਾਰ ਲੱਖਿਆ? ਲੈ ਜਾ ਤੇਰੇ ਭਲੀ ਹੋਈ, ਲੜਿਆ ਲੁੜਿਆ ਤਾਂ ਨਹੀਂ ਘਰੇ ਕਿਤੇ? ਵੇਖੀ ਕਿਤੇ ਹੋਰ ਸਿਆਪਾ ਪਾ ਦੇ ਕੱਲ ਨੂੰ।
ਹੋਰ ਚਾਹੇ ਹੋਰ ਲਿਆਉਣ।
ਹਾਂ, ਅਗਲੀ ਵਾਰੀ ਮੈਨੂੰ ਵੜਨ ਨਾ ਦੇ। ਅੱਛਾ, ਹੁਣ ਇਹ ਆ ਵੀ ਮੇਰੇ ਭਰਾਵਾਂ ਨੂੰ ਦੇ ਦੀ।
ਹਾਂ ਹਾਂ ਕੋਈ ਗੱਲ ਨਹੀਂ ਬਾਈ ਜੀ, ਦੇਵਾਂਗੇ ਆਪਾਂ ਜਦੋਂ।
ਹਾਂ, ਨਜ਼ਾਰੇ ਲਿਓ ਬਾਈ ਬਹੱਤਰ ਹਜ਼ਾਰ ਰੁਪਏ ਦੇ ਵਿੱਚ ਸਿਰਫ ਆ ਮੱਝ ਬਹੱਤਰ ਹਜ਼ਾਰ ਦੇ ਵਿੱਚ।
ਹਾਂਜੀ
ਘਰੋਂ ਪੁੱਛ ਲਿਆ ਮੈਂ ਇਹਨਾਂ ਦੇ, ਨਹੀਂ ਕਹਿੰਦੇ ਮੁੱਲ ਹੀ ਕਰਦੇ।
ਹਾਂ ਬਸ ਮੇਰਾ ਵੀਰ ਕੋਈ ਬਾਹਲੀ ਕਸਾਈ ਵਾਲਾ ਕੰਮ ਨਾ ਕਰੇ, ਹੁਣ ਆਪਾਂ ਜਮਾ ਜਾਇਜ਼ ਮੁੱਲ ਪਾਤੇ ਹਨਾ।
ਹਾਂ, ਮੈਂ ਮੈਂ ਪਹਿਲਾਂ ਕਲੀਅਰ ਕੀਤਾ, ਮੈਂ ਕਿਤੇ ਲੜ ਲੁੜ ਕੇ ਨਾ ਮੁੱਲ ਕਰਦਾ ਹੋਵੇ, ਘਰੇ ਲੜਿਆ ਹੋਵੇ।
ਹਾਂ
ਕਈ ਵਾਰੀ ਐਂ ਵੀ ਹੋ ਜਾਂਦਾ ਗੁੱਸੇ 'ਚ ਬੰਦਾ ਦਾ ਜਾਣ ਫਾਈ ਵੱਢ ਇਹਨਾਂ ਦੇ, ਪਰ ਨਹੀਂ ਘਰੇ ਰਾਜੀ ਨਾਮਾ ਹੀ ਆ ਲੱਖੇ ਦਾ, ਕੋਈ ਗੱਲ ਨਹੀਂ।
ਨਹੀਂ ਹਾਂਜੀ ਨਹੀਂ ਨਹੀਂ ਵੀਰੇ ਬਸ ਬਾ ਇੰਨਾ ਵੀਰੇ ਕੋਈ ਹੁਣ ਬਾਹਲਾ ਨਾ ਵੀ ਕਰੇ ਵੀ ਇੰਨਾ ਵੀ ਹਨਾ ਥੱਲੇ।
ਹਾਂ ਨਾ ਹੁਣ ਨਾ ਖੱਜਲ ਖਰਾਬ ਕਰਿਆ ਜਾ ਸੱਜਣੋ।
ਹਾਂ ਆਪਾਂ ਜਮਾ ਦੇਣ ਲੈਣ ਵਾਲੇ ਰੇਟ ਬਸ।
ਨਹੀਂ ਠੀਕ ਆ ਯਾਰ। ਅੱਛਾ ਐ ਦੱਸ ਮੈਨੂੰ ਵੀ ਜੇ ਕੋਈ ਕਵੇ ਵੀ ਬਾਈ ਦੋਵੇਂ ਜੋੜਾ ਹੀ ਦੇ ਲੈਣਾ ਤੇ ਜੋੜੇ ਦੇ ਵਿੱਚ ਫਿਰ ਮਾਨਤਨ ਉੱਪਰਲਾ ਦੋ ਦੋ ਡਾ ਦਈਏ?
ਕੋਈ ਨਹੀਂ ਕਰ ਦਿਆਂਗੇ ਵੀਰੇ ਯਾਰ, ਦੋ ਹਜ਼ਾਰ ਛੱਡ ਦਿਆਂਗੇ, ਹਜ਼ਾਰ ਹਜ਼ਾਰ ਛੱਡ ਦਈਏ ਦੋਵਾਂ ਮਗਰ ਵੀਰੇ,
ਦੋ ਦੋ ਡਾ ਦਈਏ ਦੋਵਾਂ ਦਾ ਯਾਰ, ਜੋੜਾ ਲੈਣ ਵਾਲੇ ਨੂੰ।
ਚੱਲ ਕਰ ਦਿਆਂਗੇ ਯਾਰ ਵੀਰੇ।
ਉਹ ਉਹ ਹਾਂ, ਕੱਲੀ ਕੱਲੀ ਵਾਲੇ ਨੂੰ ਤੂੰ ਆਪਦੀ ਮਰਜ਼ੀ ਨਾਲ ਕਰਦੀ ਛੋਟ ਬਾਈ।
ਹਾਂ ਜੋੜੇ ਵਾਲੇ ਨੂੰ ਕਰਾਂਗੇ ਵੀਰੇ, ਇਕੱਲੇ ਵਾਲੇ ਨੂੰ ਨਹੀਂ, ਠੀਕ ਹੈ ਨਾ। ਹਾਂ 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 ਨਹੀਂ ਜੇ ਜੋੜਾ ਲਊਗਾ ਫਿਰ ਕਰ ਦਿਆਂਗੇ ਵੀਰੇ, ਠੀਕ ਹੈ।
ਹਾਂ ਹਾਂ, ਤੇ ਨੰਬਰ ਕਿੰਨਾ ਵੀਰੇ?
ਨੰਬਰ ਵੀਰੇ ਅਠੱਤਰ ਅੱਠ ਤਿਰਾਸੀ ਤੇਰਾਂ ਤਿੰਨ ਸੈਂਤੀ, ਅਠੱਤਰ ਅੱਠ ਤਿਰਾਸੀ ਤੇਰਾਂ ਤਿੰਨ ਸੈਂਤੀ ਜੀ।
ਹੂੰ, ਇੱਕ ਵਾਰੀ ਹੋਰ ਆਉਂਦੇ ਆ। ਹੂੰ, ਲੈ ਠੀਕ ਆ ਬਾਈ, ਆਹ ਨੰਬਰ ਆ ਮਿੱਤਰੋ, ਲਖਵੀਰ ਸਿੰਘ ਤੇ ਲੱਖਾ ਬਾਈ ਦਾ ਨਾਮ ਆ। ਪਿੰਡ ਪੈਂਦਾ ਵਾ ਬਾਈ ਨੂੰ ਮਿੱਤਰੋ ਜਿਹੜਾ ਉਹ ਹੈਗਾ ਮਣਕਿਆਂ ਵਾਲੀ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਫਿਰੋਜ਼ਪੁਰ।
ਮਣਕਿਆ। ਹਾਂਜੀ।
ਵਧੇਰੇ ਜਾਣਕਾਰੀ ਲਈ ਨੰਬਰ ਲਾਤਾ ਵਾ ਸਕਰੀਨ ਦੇ ਉੱਤੇ। ਹੁਣ ਇੱਕ ਪੱਖ ਦਿਖਾਤਾ ਤੁਹਾਨੂੰ, ਅਗਲੀ ਕਾਰਵਾਈ ਲਈ ਤਸੱਲੀ ਕਰਨਾ ਤੁਹਾਡਾ ਫਰਜ਼ ਆ।